ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਕੱਟ ਪੀਸਾਂ ਦੀ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਹਿਲਾਂ ਜੀ ਆਪਾਂ ਲੈ ਕੇ ਆਏ ਸੀਗੇ ਕਰੇਬ ਵਾਲੇ ਕੱਟ ਪੀਸ, ਜਿਹੜਾ ਕਿ ਕੁਝ ਹੀ ਦਿਨਾਂ 'ਚ ਆਪਣਾ ਸਟਾਕ ਕਲੀਅਰ ਹੋ ਗਿਆ ਸੀ ਤੇ ਦੁਬਾਰਾ ਲੈ ਕੇ ਆਏ ਹਾਂ। ਜਿਨ੍ਹਾਂ ਭੈਣਾਂ ਨੂੰ ਨਹੀਂ ਮਿਲਿਆ ਸੀ ਤੇ ਹੁਣ ਤੁਸੀਂ ਜੀ ਲੈ ਸਕਦੇ ਹੋ ਕੱਟ ਪੀਸ। ਇਹ ਵਾਲੇ ਕਰੇਬ ਦੇ ਕੱਟ ਪੀਸ ਰਹਿਣਗੇ 3 ਮੀਟਰ। ਪ੍ਰਾਈਜ਼ ਰਹੂਗਾ ਓਨਲੀ 150 ਰੁਪਏ। ਤੁਸੀਂ ਇਹਦਾ ਸੂਟ ਬਣਾਉਣਾ ਹੋਵੇ ਜਾਂ ਜਿਸ ਤਰ੍ਹਾਂ ਭੈਣਾਂ ਨੇ ਪਹਿਲਾਂ ਘੱਗਰੇ ਵਗੈਰਾ ਬਣਾਉਣ ਵਾਸਤੇ ਆਪਾਂ ਤੋਂ ਇਹ ਬਾਏ ਕੀਤਾ ਸੀ, ਜਾਂ ਸ਼ਰਟ ਬਣਾਉਣੀ ਹੋਵੇ, ਸ਼ਰਟ ਨਾਲ ਪੈਂਟ ਪਲਾਜ਼ੋ ਵਗੈਰਾ 3 ਮੀਟਰ ਦੇ ਵਿੱਚ, 3 ਮੀਟਰ ਪੂਰੀ ਪ੍ਰੋਪਰ ਕੱਟ ਰਹੂਗੀ। ਇਹ ਹੈਗਾ ਜੀ ਫਸਟ ਕੱਟ ਪੀਸ। ਸ਼ਿਪਿੰਗ ਸਾਰਿਆਂ ਦੀ ਐਕਸਟਰਾ ਰਹੂਗੀ ਜੀ, ਆਨਲਾਈਨ ਭੇਜੇ ਜਾਣਗੇ ਇਹ। ਇਹ ਹੈਗਾ ਜੀ ਫਸਟ ਕਲਰ ਤੇ ਆ ਹੈਗਾ ਜੀ ਨੈਕਸਟ। ਇਹ ਤੁਹਾਨੂੰ ਮੇਬੀ ਰੈੱਡ ਦਿਖ ਰਿਹਾ, ਮੈਰੂਨ ਜਿਹਾ ਕਲਰ ਹੈ ਜੀ ਇਹ। ਇਹ ਵੀ 3 ਮੀਟਰ ਕੱਟ ਰਹੂਗੀ ਇਹਦੀ। ਕਿਤੇ ਵੀ ਤੁਸੀਂ ਆਨਲਾਈਨ ਮੰਗਵਾ ਸਕਦੇ ਹੋ। ਤੇ ਆ ਕਰੀਮ ਜਿਹਾ ਆ ਗਿਆ ਜੀ। ਪ੍ਰਾਈਸ ਸਾਰਿਆਂ ਦਾ 150 ਰੁਪਏ ਰਹੂਗਾ ਜੀ ਤੇ ਕੱਟ ਸਾਰਿਆਂ ਦੀ ਹੀ 3 ਮੀਟਰ ਰਹੂਗੀ। ਆ ਗਿਆ ਜੀ ਨੈਕਸਟ ਗ੍ਰੀਨ। ਬਹੁਤ ਸੋਹਣਾ ਫੈਬਰਿਕ ਆ ਜੀ। ਤੁਸੀਂ ਇਹਨੂੰ ਕਿਸ ਪਾਰਟੀ ਵੇਅਰ ਬਣਾ ਸਕਦੇ ਹੋ, ਜਿਸ ਤਰ੍ਹਾਂ ਲੈਸ ਅਟੈਚ ਕਰਕੇ ਬਹੁਤ ਸੋਹਣਾ ਬਣਦਾ ਜੀ ਇਹ। ਜਿਹਨੇ ਭੈਣਾਂ ਨੇ ਜਾਗੋ ਵਾਸਤੇ ਘੱਗਰੇ ਵਗੈਰਾ ਬਣਾਉਣੇ ਹੋਣ ਤਾਂ ਬੈਸਟ ਫੈਬਰਿਕ ਆ ਜੀ ਇਹ। ਜਿਹੜੇ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਿਹਾ ਜੀ ਕਲਰ, ਐਕਚੁਅਲ ਇਹੀ ਕਲਰ ਹੈ ਇਹਨਾਂ ਦਾ, ਕੋਈ ਕਲਰ ਚੇਂਜ ਨਹੀਂ ਆ ਰਿਹਾ। ਹਾਂਜੀ ਦੇਖੋ, ਨੈਕਸਟ ਕਲਰ ਯੈਲੋ, ਦੋ ਟਾਈਪ ਦੇ ਯੈਲੋ ਨੇ ਜੀ। ਇਹ ਵੀ ਯੈਲੋ ਹੈ ਜੀ। ਆਹ ਲਾਈਟ ਲਵੈਂਡਰ ਜਿਹੀ ਸ਼ੇਡ ਹੈ ਜੀ। ਇੱਕ ਆਹ ਵਾਲਾ ਜੀ ਗ੍ਰੀਨ। ਨੈਕਸਟ ਹੈਗਾ ਜੀ ਬਲੈਕ। ਬਲੈਕ ਆਪਣੇ ਕੋਲ 2-3 ਪੀਸ ਪਏ ਨੇ ਜੀ, ਜਿਹਨੂੰ ਜਿਹਨੂੰ ਚਾਹੀਦੇ ਹੋਣ। ਆਹ ਹੈਗੀ ਹੈ ਜੀ ਮੋਰ ਪੰਖੀ ਜੀ ਸ਼ੇਡ, ਦੇਖੋ ਬਹੁਤ ਪਿਆਰਾ ਜਿਹਾ ਕਲਰ ਹੈ। ਇਹ ਵਾਲਾ ਵੀ ਗ੍ਰੀਨ ਹੈ ਜੀ, ਸੈਲਫ ਪ੍ਰਿੰਟ ਜਿਹੇ 'ਚ ਆ ਰਿਹਾ ਥੋੜ੍ਹਾ ਜਿਹਾ, ਦੇਖੋ ਮਤਲਬ ਸਾਰੀ ਗ੍ਰੀਨ ਦਾ ਥੋੜ੍ਹਾ ਥੋੜ੍ਹਾ ਜਿਹਾ 19-21 ਦਾ ਫਰਕ ਹੈ ਜੀ। ਆਹ ਵਾਲਾ ਹੈਗਾ ਜੀ ਰੈੱਡ ਕਲਰ। ਆਹ ਹੈਗਾ ਜੀ ਸ਼ਿਫੋਨ ਜਾਰਜੱਟ, ਦੇਖੋ ਇਹ 4 ਪਲੱਸ ਕੱਟ ਹੋਊਗੀ, 4 4.25, 150 ਰੁਪਏ ਪ੍ਰਾਈਸ ਆ। ਇਹ ਆਪਣੇ ਕੋਲ 2-3 ਕੁ ਪੀਸ ਹੀ ਰਹਿੰਦੇ ਨੇ ਜੀ।
ਪ੍ਰਾਈਸ ਇਹਦਾ ਸੇਮ ਆ, 150 ਰੁਪਏ। ਜਿਹੜੀ ਇਹਦੀ ਲੈਂਥ ਹੈ ਉਹ 4 ਪਲੱਸ ਹੋਏਗੀ। ਇਹਦਾ ਜੇ ਤੁਸੀਂ ਚਾਹੋ ਸ਼ਰਟ ਨਾਲ ਬਾਟਮ ਬਣਾ ਸਕਦੇ ਹੋ, ਅਦਰਵਾਈਜ਼ ਦੁਪੱਟਾ ਬਣਾ ਸਕਦੇ ਹੋ, ਫਰੋਕ ਕੁਝ ਵੀ ਬਣਾ ਸਕਦੇ ਹੋ ਜੀ। ਬਹੁਤ ਲਾਈਟ weight fabric ਹੁੰਦਾ ਇਹ ਵਾਲਾ। ਤੇ ਨੈਕਸਟ ਆਹ ਵਾਲਾ ਕਲਰ ਹੈ ਜੀ, ਅੰਗੂਰੀਆ ਜਿਹਾ ਕਲਰ ਹੈ ਇਹ। ਇਹ ਗਲਾਸ ਸ਼ਿਮਰ ਦੇ ਵਿੱਚ ਹੈ। ਇਹਦੀ ਕੱਟ 4.5 ਤੋਂ ਪਲੱਸ ਹੈ ਜੀ। 150 ਰੁਪਏ ਪ੍ਰਾਈਸ ਹੈ ਇਹਦਾ। ਹੁਣ ਤੁਸੀਂ ਜਲਦੀ ਜਲਦੀ ਆਪਣੀ ਬੁਕਿੰਗ ਕਰਵਾ ਲਓ ਤੇ ਜੋ ਵੀ ਪੀਸ ਤੁਹਾਨੂੰ ਚਾਹੀਦਾ ਹੋਵੇ, ਤੇ ਜਿਹੜੀ ਪੇਮੈਂਟ ਹੈ ਜੀ ਆਨਲਾਈਨ ਹੁੰਦੀ ਹੈ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।